ਆ ਹੁਣ ਨੇ ਬੋਲਦੀ ਆ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਵਾਹਵਾ ਟਾਈਮ ਦੇ ਆ ਰਹੇ ਸੀ ਉਰੇ ਤੇ ਬਲੌਗ ਆਪਾਂ ਸ਼ੁਰੂ ਨਹੀਂ ਕਰਿਆ ਸੀ, ਕੰਮ ਲੱਗੇ ਸੀ ਹੁਣ ਸਾਰ। ਰੋਟੀ ਰੂਟੀ ਖਾ ਕੇ ਅੱਜ ਰੋਟੀ ਮੈਂ ਉਰੀ ਲਿਆਇਆ ਸੀ। ਚੱਲ ਰਹੀ ਆ ਸੇਵਾ ਅੱਜ ਫੇਰ। ਆਹ ਮੁੰਡਾ ਬਹੁਤ ਕੰਮ ਕਰਦਾ, ਨਾਜਰ ਦਾ ਮੁੰਡਾ, ਬਹੁਤ ਸੇਵਾ ਕਰੀ ਆ ਬੰਦੇ ਨੇ ਇਹਨੇ, ਕਹਿਣ ਦੀਆਂ ਗੱਲਾਂ ਕਹਿਣ। ਤੇ ਅੱਜ ਚੱਲ ਰਹੀ ਆ ਸੱਪੜੀ ਦੀ ਸਫਾਈ। ਇੱਥੇ ਆਪਾਂ ਮਿੱਟੀ ਕੱਢਦੇ ਹੁੰਦੇ ਆ। ਇੱਧਰ ਹੋ ਰਿਹਾ ਰੰਗ ਆਹ ਤੇ ਕੰਡੇ ਵਾਲੇ ਸੀ ਇੱਥੇ, ਆ ਸੁੱਕੇ ਡਾਹਣੇ ਸੀ ਜਿਹੜੇ, ਉਹ ਵੱਢੇ ਨੇ ਅੱਜ। ਹੁਣ ਇਹਨੂੰ ਲੱਦ ਕੇ ਇਹ ਪਾਸੇ ਸੱਟ ਕੇ ਆਵਾਂਗੇ। ਖੱਬਲ ਖੁੱਬਲ ਬਾਹਲਾ ਸੀ, ਉਹ ਦੇਖੋ ਕਿੰਨਾ ਸੀ ਖੱਬਲ ਇੱਥੇ। ਸਾਲ ਬਾਅਦ ਸਫਾਈ ਹੁੰਦੀ ਹੈ ਨਾ ਇੱਥੇ, ਉਸ ਕਰਕੇ ਹੋ ਜਾਂਦਾ। ਕਿਉਂ ਵੀ ਮੈਂ ਕਿਵੇਂ ਆ?
ਠੀਕ ਆ ਬਈ, ਵਧੀਆ। ਵਧੀਆ ਵਧੀਆ।
ਪ੍ਰਧਾਨ ਵੀ ਆ ਗਿਆ ਸਾਡਾ ਅੱਜ।
ਪ੍ਰਧਾਨ ਸਾਹਿਬ ਆ ਗਏ ਇੱਧਰ ਆਪਣੇ।
ਉਹ ਤੂੰ ਉਹਨੂੰ ਕਾ ਘਰੇ ਛੱਡਿਆ ਆ?
ਪ੍ਰਧਾਨ ਲੇਟ ਹੋ ਗਿਆ ਅੱਜ ਓਏ। ਹੈਂ ਪ੍ਰਧਾਨ?
ਆਏ ਬੱਚੇ ਆ ਗਏ ਅੱਜ, ਬਾਲਕ ਆ ਗਏ।
ਬੱਚੇ ਭੇਜਤੇ ਸੀ ਪਹਿਲਾਂ।
ਆਹੋ ਮੁੜਕਾ ਐਤਕੀ ਇਹਨੂੰ ਨਾ ਵਾਈਸ ਪ੍ਰੈਜ਼ੀਡੈਂਟ ਬਣਾਉਣਾ ਹੀ ਬਣਾਉਣਾ।
ਬਾਈ ਬੰਦੇ ਨੇ ਕੰਮ ਬਹੁਤ ਕਰਿਆ ਨੇ,
ਵਾਈਸ ਪ੍ਰੈਜ਼ੀਡੈਂਟ ਬਣਾਉਣਾ ਇਹਨੂੰ।
ਨਾ ਕਰਦਾ ਬਾਈ, ਨਹੀਂ ਕਰਨ ਕੰਮ
ਤੜਕੇ ਦਾ ਲੱਗਾ ਬਾਈ ਇਹ।
ਉਹ ਗਰੁੱਪ ਬਾਰੇ ਬੋਲੀ ਮਾੜਾ ਜਿਹਾ।
ਕਰਦਾ,
ਇਹ ਬਲੌਗ ਸਾਰੇ ਹੀ ਦੇਖਦੇ ਨੇ ਆਪਣਾ।
ਕਰਨ ਕੰਮ ਕਰਦਾ ਬਾਈ।
ਉਹ ਬੋਲਦੇ it is ਕੀ ਕਹਿੰਦਾ ਸੀ?
ਕਾਲੇ ਕੇ ਰਿਸ਼ਤੇਦਾਰ ਸਾਰੇ ਦੇਖਦੇ ਆ ਯਾਰ, ਹਨਾ ਕਾਲੇ?
ਹਾਂ,
ਸਾਡੇ ਵਾਲੇ ਵੀ ਆ ਹੁਣ ਆ ਗਿਆ ਤੇਰਾ ਬਲੌਗ ਮਾਨ ਬੋਲਦਾ ਮੰਮੀ ਮਾਸਮੀ ਦਾ ਬਲੌਗ ਆ ਗਿਆ, ਆਜੋ ਦੇਖੀਏ। ਹਾਂ ਸਿੱਧਾ ਪ੍ਰੋਗਰਾਮ ਦੇਖ ਲੈਂਦੇ ਆ ਬੇੜਾ
ਤੇ ਬਾਕੀ ਰੰਗ ਚੱਲ ਰਿਹਾ, ਬਾਈ ਕਰ ਰਿਹਾ ਰੰਗ ਇੱਥੇ। ਇੱਧਰ ਵੀ ਦੇਖੋ ਕਿੰਨਾ ਸੋਹਣਾ ਬਣ ਗਿਆ ਬਾਬਾ ਜੀ ਦਾ ਰੂਮ, ਕਿੰਨਾ ਸੋਹਣਾ ਬਣ ਗਿਆ ਦੇਖੋ। ਰੰਗ ਹਜੇ ਫਾਈਨਲ ਤਾਂ ਨਹੀਂ ਹੋਇਆ ਬਾਈ?
ਨਾ ਬਈ, ਬਸ ਹੋ ਗਿਆ, ਆਹੀ ਲਾਸਟ ਆ।
ਹਾਂ, ਸੁੱਕ ਕੇ ਹੋਊਗਾ ਨਾ ਇਹ, ਤੇ ਸੁੱਕ ਕੇ ਬਹੁਤ ਵਧੀਆ ਬਣ ਜਾਣਾ।
ਹਾਂ ਬਈ, ਗਿੱਲਾ ਹੈ ਜੀ ਆ, ਡਬਲ ਵੱਜੀ ਜਾਂਦਾ।
ਡਬਲ ਮਾਰ ਲੱਗਾ, ਡਬਲ ਕੋਰ। ਇਹ ਦੇਖੋ ਸ਼ਾਨ ਸ਼ਾਹ ਸਾਰੇ ਆ ਰਹੇ ਨੇ ਅੱਜ ਤਾਂ, ਸਾਰੇ ਆ ਜਾਂਦੇ, ਵਧੀਆ ਕੰਮ ਨਿਬੜ ਜਾਂਦਾ ਗਾ। ਤੇ ਕੰਮ ਤਾਂ ਥੋੜਾ ਹੀ ਆ, ਕੰਮ ਇੰਨਾ ਹੈ ਵੀ ਨਹੀਂ। ਤੇ ਵਧੀਆ ਰਲ ਮਿਲ ਕੇ ਵਧੀਆ ਜੀ ਜਿਹਾ ਲੱਗਾ ਰਹਿੰਦਾ, ਟਾਈਮ ਪਾਸ ਜਿਹਾ ਵਧੀਆ ਹੋ ਜਾਂਦਾ ਹਨਾ। ਆ ਨਿੰਬੂ ਚੁਗ ਲਏ ਸੀ ਸਾਰੇ, ਦੇਖੋ ਬਹੁਤ ਨਿੰਬੂ ਲੱਗੇ ਹੋਏ ਸੀ ਇੱਥੇ। ਉਹ ਡਾਹਣਾ ਪਤਾ ਨਹੀਂ ਕਿਵੇਂ ਟੁੱਟ ਗਿਆ ਸੀ, ਪਤਾ ਨਹੀਂ ਹਵਾ ਹੁਵਾ ਨਾਲ ਟੁੱਟ ਗਿਆ ਸੀਗਾ ਉਹ, ਫਿਰ ਸੁੱਕ ਕੇ ਨਿੰਬੂ ਸਾਰੇ ਥੱਲੇ ਡਿੱਗ ਪਏ ਸੀਗੇ। ਉਹ ਗਾਲ ਨਾ ਕੱਢਿਆ ਕਰੋ ਓਏ।
ਮੈਂ ਗਾਲ ਕਰੋ ਗੱਡੀ ਐ। ਓਏ ਰਾਮੇ, ਓਏ ਟਰੈਟ ਇੱਧਰ ਕਰ ਦੇ।
ਉਹ ਯਾਰ ਹੈਂਡਲ ਮਾਰਨਾ ਪੈਂਦਾ ਵਾਰੀ ਵਾਰੀ ਯਾਰ,
ਉਧਰ ਟਰਾਲੀ ਪਾ ਕੇ ਲਿਆਉਣੀ ਸੀ ਆਖਰ, ਇਹਦੇ ਪਿੱਛੇ ਕਾਹਨੂੰ ਲੱਦੀਆਂ ਜਾਂਦੀਆਂ ਨੇ ਯਾਰ।
ਵਾਰੀ ਵਾਰੀ ਹੈਂਡਲ ਮਾਰਨਾ ਪੈਂਦਾ।
ਇਹ ਤਾਂ ਤੁਸੀਂ ਕੰਡੇ ਵੀ ਰਾਹ 'ਚ ਹੀ ਖੰਡਿਆ ਦਾਂਗੇ ਆਪਾਂ।
ਆ ਯਾਰ ਸੈਲਫ ਵੀ ਨਹੀਂ ਚੱਕਦਾ। ਲੈ
ਇਹਨੂੰ ਬੰਨ ਨਾ ਲਈਏ ਯਾਰ।
ਅੰਮੇਕਾ ਵੱਲੋਂ ਅੱਜ ਸਮੋਸਿਆਂ ਦੀ ਸੇਵਾ ਕੀਤੀ ਜਾ ਰਹੀ ਹੈ।
ਜਿੰਨੀ ਤੈਨੂੰ ਸਹੁੰ ਆਏ ਕੁਛ ਵੀ
ਇਹ ਸੇਵਾ ਭਾਈ ਬੀਬੀ ਰਾਜ ਕੌਰ
ਪਤਾ ਨਹੀਂ
ਪਤਨੀ ਨਿਰਮਲ ਸਿੰਘ, ਉਹਨਾਂ ਨੇ ਘਰ ਤੋਂ ਰਾਮੇ ਤੋਂ ਚੋਰੀਆਂ 200 ਰੁਪਿਆ ਬੂਟਾ ਸਿੰਘ ਨੂੰ ਫੜਾਇਆ।
ਭੈਣ ਚੋਦ ਨੇ
ਚੋਰੀਆਂ ਕੋ ਫੜਾਈ?
ਉਹ ਚੋਰੀਆਂ ਕਹਿੰਦੇ ਕਿਸੇ ਸਮੋਸੇ ਲਿਆਉਂਦਾ ਨਾ, ਆਪਦਾ ਸਮੋਸੇ ਨਾਲ ਗਲ ਚ ਪਾ ਕੇ ਆ ਜਾ।
ਲੱਛਣ ਮਾੜੇ ਨੇ। ਅੱਛਾ ਲੱਛਣ ਮਾੜੇ ਨੇ ਜੀ, ਲੱਛਣ ਮਾੜੇ ਨੇ।
ਤੇ ਭਾਈ ਇਹ ਖੁਸ਼ੀ ਚਲੋ ਆਪਾਂ ਆਫ ਕੈਮਰਾ ਦੱਸਾਂਗੇ।
ਕਾਹਨੂੰ ਯਾਰ ਗੰਦ ਪਾਈ।
ਲਓ ਜੀ, ਹੁਣ ਆਪਾਂ ਚਾਹ ਚੂਹ ਬਣਾਉਣੇ ਆ, ਦੁਪਹਿਰਾ ਹੋ ਗਿਆ। ਸਮੋਸੇ ਲੈਣ ਗਏ ਅੱਜ ਫੇਰ। ਇੱਧਰ ਦੇਖੋ ਇਕੱਠੇ ਹੋ ਗਏ ਹੁਣ ਸਾਰੇ। ਕਿਉਂ ਓਏ?
ਭੈਣ ਤੇਰਾ ਫੋਨ ਮਗਰ ਲਈ ਬੈਠਾਗਾ ਸੁੱਡਲਾ ਜਾ
ਹੈ ਇਹਦਾ ਉਹ ਲੱਗੇ ਹੋਇਆ ਕਵਰ ਹੈ। ਤੇ ਦਿਹਾੜੀ ਜਿਹੜੇ ਲੱਗੇ ਹੋਏ ਸੀ ਰੰਗ ਵਾਲੇ, ਉਹ ਵੀ ਬਾਈ ਲੰਚ ਟਾਈਮ ਹੋ ਗਿਆ ਸੀ ਉਹਨਾਂ ਦਾ, ਉਹ ਵੀ ਘਰੇ ਗਏ ਹੋਏ ਨੇ।
ਪਹਿਲ।
ਤੇ ਆਪਣੇ ਵੀ ਚਾਹ ਚੂਹ ਬਣਾਉਂਦੇ ਆ।
ਇਹਦੀ video ਵੀ ਬਹੁਤ ਵਾਇਰਲ ਹੋਈ ਆ, ਪ੍ਰੀਤ ਲੰਬਰਦਾਰ ਜੀ ਦੀ ਉਹ ਲੜਾਈ।
ਲਓ ਜੀ, ਚਾਹ ਬਣ ਗਈ ਆ।
ਜਲਦੀ ਲਾਉਂਦਾ ਰਿਹਾ ਨਾਲੇ ਮਹੀਨਾ ਡੂੜ ਲਾਈ ਤੀ।
ਉਹ ਬਇਆ ਮੁੱਛ ਨਹੀਂ ਕੁਛ।
ਓ
ਓਏ ਕੀ ਆਇਆ ਭਾਵੇਂ ਦੀ ਗੋਗੀ ਹੈ ਖਵਾ।
ਜਦੋਂ ਡਿਸਕ ਹਿੱਲ ਗਈ ਨਾ ਭੈਣ, ਜਦੋਂ ਰੀੜ ਦੀ ਹੱਡੀ ਟੁੱਟ ਗਈ ਵਿਚਾਲੋਂ, ਉਹਦੇ ਹਟੋਗੇ।
ਓਏ ਆ ਬਾ ਹਾਂ ਫੇਰ ਪਤਾ ਲੱਗੂ। 90 ਦਾ ਮੈਥੋਂ ਪਤਾ ਲੱਗਦਾ 90 ਦਾ।
ਜਿੱਦੇ ਰੀੜ ਦੀ ਹੱਡੀ ਦਾ ਪੈਰ ਆ ਪੜਾਕਾ, ਉੱਤੇ ਪਤਾ ਲੱਗੂ।
ਕਿਵੇਂ ਕਾਕਾ ਜ਼ੋਰ ਚਾਹੀਦਾ ਹਾਂ, ਸਰੀਰ ਨਾਲ ਕੁਝ ਨਹੀਂ ਹੁੰਦਾ।
ਕੁਆਟਰ ਕੁਆਟਰ ਚੱਕਦਾ ਬੂਟਾ, ਡਿਸਕ ਹਿੱਲੂ ਇਹਦੀ।
ਇੱਕ ਵੀ ਲਾਈ ਹੋਈ ਹੈ ਡੈਡ ਲਿਫਟ।
ਮੁੜ ਕੇ ਦੇ ਸੰਭਾਲ ਇਹਨੇ ਕਹਾ ਪੰਕ ਤੇ ਵੀ ਨਹੀਂ ਤੋਰਨਾ ਸਿੱਧਾ ਜੱਦੀ
ਓਏ ਕੁਝ ਨਹੀਂ ਹੁੰਦਾ।
ਖੂਨ ਨਾਸਾਂ ਰਾਹੀ ਆਉਂਦਾ।
ਓਏ ਐ ਨਹੀਂ ਹੁੰਦਾ ਚਾਚਾ।
ਲੁਧਿਆਣੇ ਤੋਰੂ ਸਿੱਧਾ ਆਉਂਦਾ।
ਭੈਣ ਤੇਰੋ ਕੱਖਾਂ ਟੋਕਰਾ ਤੁਸੀਂ ਚੱਕਦੇ ਨਹੀਂ ਕਿਸੇ ਦੀ ਢੂਈ ਦੁਖਣ ਲੱਗ ਗਈ।
ਹਾਂ, ਜਿੰਮ ਨੂੰ ਮੂਹਰੇ ਹੋ ਜਾਂਦਾ।
ਕਿਉਂ ਨਹੀਂ ਚੱਕਦੇ ਬਈ? ਰੋਜ਼ ਨੀਰਾ ਪਾਉਣਾ ਹੱਥ ਨੇ।
ਉਹ ਨੀਰਾ ਪਾਉਣਾ ਤੂੰ ਭੈਣ ਦੀ ਆਹੋ ਨੇ ਨਾ ਜਾਫਰਾਬਾਦੀ ਮਈਆਂ ਨੇ
ਲੈ ਕਰ ਤੈਨੂੰ ਮਿਲ ਕੇ ਥਾਂ ਦਿੰਦਾ ਉਹਨਾਂ ਥਾਂ ਘੜੀ ਖੱਬਲ ਕੜੇਗਾ।
ਪੜ ਬਾਈ
ਭੈਣ ਦਾ ਖਸਮ।
ਲਓ ਜੀ, ਸਮੋਸੇ ਆ ਗਏ ਨੇ।
ਤਿੰਨ ਨੇ ਗਏ।
ਪਾਵਰ ਸਮੋਸੇ ਦੋ ਹੀ ਰਹਿ ਗਏ।
ਫਿਰ ਇੱਕ ਤੂੰ ਖਾ ਲੈ, ਇੱਕ ਰੱਖ ਲੈ, ਕੋਈ ਨਾ।
ਹੋਰ ਕਹਿੰਦੇ ਲੈਣਾ ਬ੍ਰੈਡ?
ਸਾਰਿਆਂ ਵਾਸਤੇ ਹੀ ਨੇ ਬ੍ਰੈਡ।
ਬੈੱਡ ਦੇ ਸਾਰਿਆਂ ਨੂੰ ਯਾਰ।
ਓਕੇ ਜੀ। ਲੈ ਜਾਏਗਾ ਉਹ ਲੈ ਜਾਏਗਾ।
ਦੋਨੇ ਲੈ ਗਏ ਜੋ ਦੋਨੇ, ਭਾਰੀ ਹੋਊਗਾ, ਗਿੱਲਾ ਹੁੰਦਾ ਉਹ।
ਉਹ ਲੈ
ਲਓ ਜੀ, ਸੇਵਾ ਚੱਲ ਰਹੀ ਆ ਖੱਬਲ ਘਾੜਨ ਦੀ।
ਇੱਕ ਕਰਾ ਓਏ।
ਕੱਲ ਨੂੰ ਜਾਂ ਪਰਸੋਂ ਨੂੰ ਸੁੱਕ ਜੂਗਾ, ਅੱਗ ਲਾ ਦਾਂਗੇ ਇਹਨੂੰ ਸਾਰੇ ਨੂੰ। ਘੜੀ ਜਾਂਦੇ ਆ। ਉਹ ਤੂੰ ਉੱਤੇ ਨਾ ਸੁੱਟਦੀ ਓਏ, ਉੱਤੇ ਨਾ ਸੁੱਟਦੀ। ਐ ਦੇਖ ਹੈ ਨਾ ਨੌਜਵਾਨ ਚੋਬਰ ਆ, ਦੇਖ ਐਂ ਕਰਦੇ ਆ ਕੰਮ ਇਹ ਨੌਜਵਾਨ ਸਾਡੇ। ਅਰੇ ਭੀਮਾ ਲੱਗ ਰਿਹਾ, ਮੈਂ ਤਾਂ ਲੱਗਦਾ ਆ ਵੀ ਡਿੱਗੂ ਭੀਮੇ ਓਏ।
ਵੜ ਦਾਂਗੇ ਥੱਲੋਂ।
ਹੋਰ ਜਾਂ ਇਹਨੂੰ ਐਂ ਕਰਾਂਗੇ, ਉਹਦੇ ਉਹ ਕਰ ਲਾਂਗੇ, ਲੋੜ ਤਾਂ ਪਊਗੀ ਇਹਦੀ।
ਉਹਦੇ ਆਪਾਂ ਨੂੰ ਲੋੜ ਤਾਂ ਹੁੰਦੀ ਆ
ਇਹ ਝੁਕਿਆ ਜਿਹਾ ਪਿਆ ਦੇਖੋ ਕੇਲਾ ਜਿਹਾ।
ਕੰਨਾਂ ਦੀ ਲੋੜ ਤੇ।
ਕਰਤਾ ਕੰਮ ਆ।
ਉਹ ਕਰਤਾ ਉਹ ਮੈਂ ਕੀ ਕਰੀਏ?
ਇਹਦਾ ਕੱਲ ਨੂੰ ਫਿਰ ਝੰਡਾ ਤੋੜਦਾ ਸਮੋਸੇ ਨੂੰ ਮਾਉਣ ਮੈਂ ਹੁਣ।
ਸਮੋਸੇ ਖਵਾਏਗਾ ਫਿਰ ਕੱਲ ਨੂੰ?
ਖਾ ਲਿਆ।
ਹੂੰ, ਪੱਕੀ ਗੱਲ ਆ। ਚੱਲ ਇਹ ਕਹਿੰਦਾ ਮੈਂ ਖਵਾ ਦੂੰ ਸਮੋਸੇ ਕੱਲ ਨੂੰ।
ਜੇ ਹੁਣ ਨਹੀਂ ਸਟਾਰਟ ਹੋਇਆ, ਇੰਨੇ ਟੱਸਾ ਦੋ ਫੁੱਟ ਗਏ ਟੱਸਾਂ।
ਇਹ ਜੇ ਟਰੈਕਟਰ ਟੱਕਰਿਆ ਅੱਜ।
ਟਰੈਕਟਰ ਹੀ ਸਟਾਰਟ ਹੋ ਰਿਹਾ
ਇਹ ਰਾਜ
ਸੈਲਫ ਹੈ ਨਹੀਂ,
10 ਬੰਦਿਆਂ ਨੂੰ।
ਟਰੈਕਟਰ ਹੈ
ਸੈਲਫ ਸਟਾਰਟ ਹੈ ਨਹੀਂ ਇਹ।
ਹੈਗਾ ਬੈਟਰੀ ਚਾਰਜ।
ਨਾ ਦੋ ਸੱਟਾਂ ਫੁੱਟੀ ਨਹੀਂ, ਦੋ ਸੱਟਾਂ ਇਕੱਠੀਆਂ ਫੁੱਟ
ਉਹ ਫਿਰ ਨਾਲ ਲਾ ਲਾ ਨਾ ਸੈਲਫ।
ਇਹ ਰਾਜਕਾਲੀ ਦਾ ਟਰੈਕਟਰ ਆ ਦੇਖੋ ਜੀ।
ਗਈਆਂ। ਹੁਣ ਸਟਾਰਟ ਹੋਏ ਤੇ ਕੋਈ ਹੋਰ ਨੁਕਸ ਪਾਤਾ ਹੁਣ।
ਛੱਡ ਉਹ ਤੂੰ ਮੜੇ।
ਉਹ ਹੈਂਡਲ ਹੀ ਬਾਹਲਾ ਕਰੜਾ ਇਹਨਾਂ ਦਾ ਹੁੰਦਾ ਨਹੀਂ ਯਾਰ, ਹਨਾ?
ਓ ਯਾਰ ਇੰਨਾ ਕਾਟਾ ਤਾਂ ਨਹੀਂ ਹੁੰਦਾ ਹੈਂਡਲ ਯਾਰ।
ਦੋ ਟੱਸਾਂ ਭੰਨ ਤੇ ਇਕੱਠੀਆਂ ਭੈਣ ਦੇ ਸਟਾਰਟ ਨਾ ਹੋਵੇ ਯਾਰ।
ਉਹ ਗੇਅਰ ਨਿਊਟਰਲ ਉਹ ਦੇਖ ਲੈ ਕਿਤੇ।
ਨਿਊਟਰਲਾ ਭੈਣ ਹੈ ਤੁਸੀਂ
ਉਹ ਇੱਕ ਟੱਸ ਨਾਲ ਹੀ ਹੋ ਜਾਂਦਾ ਤਾਂ।
ਹੋਰ ਹੈਂਡਲ
ਉਹ ਬੈਰਿੰਗ ਨਹੀਂ ਹੈਗਾ ਇਹਦੇ, ਬੈਰਿੰਗ ਨਾਲ ਨਾ ਜ਼ੋਰ ਨਹੀਂ ਲੱਗਦਾ।
ਝੂਟ ਲੈਂਦੇ
ਸਿੱਧੇ ਓਏ
ਉਹ ਟੁੱਟ ਗਿਆ। ਇਹ ਸਿੱਟਦੇ ਨਹੀਂ ਬਾਈ, ਇਹੀ ਨਹੀਂ ਸਿੱਟਦਾ, ਸਿੱਟਦੇ ਨਹੀਂ ਇਹ ਨਾ।
ਆ ਸਿੱਟੇ ਸਿੱਟੇ ਨੇ ਹਲੇ ਟਰੈਕਟਰ ਸਟਾਰਟ ਹੋ ਗਿਆ।
ਜਿਵੇਂ ਦੋ ਟੱਸਾਂ ਫੁੱਟ ਗਈਆਂ, ਸਟਾਰਟ ਹੋਣੀ ਟਰੈਕਟਰ ਨੇ।
ਚੱਲ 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 ਵੀਰੇ, ਇੰਨੇ ਨਾਲ ਨਹੀਂ ਹੁੰਦਾ ਇਹ। ਐ ਪਤਾ ਇੰਨੇ ਨਾਲ ਤਾਂ ਜੋਗੀ ਆ ਪੀਟਰ ਦਾ ਨਹੀਂ ਸਟਾਰਟ ਹੁੰਦਾ।
ਫਿਰ ਯਾਰ ਹੋਰੀ ਕਰਨਗੇ, ਪਰਾਂ ਹੋ ਜਾ ਓਏ,
ਖੜ ਜਾ, ਰਾਮਾ ਕਰੂ ਓਏ।
ਰਾਮਾ ਤਾਂ ਭੈਣ ਦੇ ਪਾਣੀ ਤੜਾਊਗਾ ਮੈਨੂੰ ਲੱਗਦਾ।
ਚੱਲ ਕੱਲ ਨੂੰ ਮੂਸੇ ਵਾਲਾ ਨਹੀਂ ਹੋਣਾ ਬਾਤ ਤੇ।
ਪਰਾਂ ਹੋ ਜਾ। ਮੂਸੇ ਵਾਲਾ ਤਾਂ ਊਂ ਵੀ ਨਹੀਂ ਤੇ।
ਦੇਖੀ ਯੂ ਰਾਮਾ ਫਿਰ ਨਹੀਂ ਬਲੌਗ ਆਈ ਪਾਉ।
ਲੈ ਕੀ ਹੋ ਰਿਹਾ?
ਯਾਰ, ਟਰੈਕਟਰ ਪੱਲੇ ਪਾਇਆ ਯਾਰ।
ਦੱਸੋ ਵੀ ਕਿੱਥੇ ਟੱਸ ਫੁੱਟਣੀ ਆ।
ਹੋ ਗਿਆ ਸਟਾਰਟ।
ਟੱਟੂ ਹੋ ਗਿਆ।
ਲਾ ਦੀ ਨਾ ਯਾਰ।
ਆਇਆ ਬਾਬਾ ਯਾਰ, ਕਿਉਂ ਬੇਇੱਜ਼ਤੀ ਕਰਾਈ ਐ? ਆਇਆ ਕਰਨ, ਤੂੰ ਰਹਿਣ ਦੇ, ਤੇਰਾ ਪੁਰਾਣਾ ਬੰਦਾ।
ਓਏ ਮਰਾਂ ਲੱਭੜਾ
ਓਏ ਪੰਜ
ਆਇਆ ਬਾਬਾ, ਜਦੋਂ ਤੈਨੂੰ ਮੈਂ ਦੱਸੂਗਾ ਜਦੋਂ ਤੂੰ ਫੜ ਲਾ।
ਮੇਰੇ ਮਿਲ ਟੱਸ ਨਹੀਂ ਚੱਕਦੇ ਓਏ।
ਹਾਂ ਟੱਸ
ਸਿਰ ਦੇ ਸਿਰ ਦੇ ਸਿਰ ਦੇ ਸਿਰ ਦੇ। ਉਹ ਬੈਠ, ਉਹ ਟੱਸ ਚੱਕ ਦੇ ਟੱਸ। ਉਹ ਕੰਜਰ ਦਾ ਟੱਸ ਚੱਕ ਦੇ।
ਮਾੜਾ ਯਾਰ, ਸੱਚ ਨਹੀਂ, ਤੂੰ ਪਹਿਲਾਂ ਹੀ ਛੱਡਤੀ, ਪਹਿਲਾਂ ਛੱਡਤੀ ਤਾਂ ਯਾਰ।
ਕਾਹਨੂੰ ਇਹਦਾ ਉਹ ਪੁੱਠੇ ਸਟਾਰਟ ਕਰਕੇ ਲੈ ਜਾਓ।
ਮੇਰਾ ਪਰਨਾ ਲੈ ਜਾਂਦਾ ਯਾਰ,
ਆਇਆ ਵਿੱਚ, ਆ ਯਾਰ, ਆਇਆ ਆ ਜਾ
ਪਰਨਾ ਲੈ ਜਾਂਦਾ।
ਉਹ ਬੈਕ ਹੀ ਲੈ ਜਾਓ ਫਿਰ, ਹੋਰ ਕੀ ਹੈ
ਤੂੰ ਲੱਗ ਇਹਨੂੰ ਨਹੀਂ, ਇਹਨੂੰ ਪਰਾਂ ਕਰ ਦੇ, ਪਰਾਂ ਹੋ ਸ਼ੰਮੇ।
ਤੂੰ ਇੱਧਰ, ਤੂੰ ਲੱਗ, ਮੈਥੋਂ ਟੱਸ ਨਹੀਂ ਛੱਡੀ ਜਾਂਦੀ। ਤੂੰ ਪਰਾਂ ਹੋਏ,
ਯਾਰ? ਰੋਣ ਜੇ ਲੱਗ ਗਿਆ ਓਏ।
ਟੱਸ ਤੂੰ ਹੀ ਫੜ ਲਾ ਓਏ, ਇਹ ਤੋਂ ਨਹੀਂ ਛੱਟੀ ਜਾਂਦੀ। ਛੱਡ ਦੇ ਇੱਧਰ ਓਏ।
ਪਰਾਂ ਹੋ ਜਾ
ਕਿਉਂ ਪਰਾਂ ਬਣਾ ਲੈ, ਉਧਰ ਬਣਾ ਉਹਨਾਂ ਦੀ।
ਯਾਰ, ਬੰਦ ਬੰਦ ਹੋ ਭੈਣ ਦੇ ਜਦੋਂ ਟੂਕਣਾ ਲਿਆ ਤੂੰ ਕਿਸੇ ਦਾ।
ਕਮਾਲ ਆ ਯਾਰ।
ਉਹ ਤੇਲ ਢੂਲ
ਓਏ ਆ ਰੇਸ ਉਹ ਕਰ ਦਿੰਦਾ ਯਾਰ ਇਹ।
ਆਪਾਂ ਗੁਰਦੁਆਰੇ ਬਾਬੇ ਦੀ ਸਹੁੰ, ਜੇ ਆਪਾਂ ਕੁਛ ਵੀ ਕਰਿਆ ਹੋਵੇ ਸ਼ੰਮੀ ਯਾਰ।
ਉਹ ਖੜ ਜਾ, ਫਿਰ ਮੈਂ ਦੱਸਦਾ ਤੈਨੂੰ ਕੀ ਹੋਊ ਇਹਨੂੰ। ਥੱਲੇ ਉਤਰ ਓਏ, ਥੱਲੇ ਉਤਰ। ਚੱਲ ਹੁਣ ਸਟਾਰਟ ਹੋ ਟਰੈਕਟਰ।
ਆਹ ਹੁਣ ਬੋਲਦੀ ਆ ਨਿਊਜ਼ਲ,
ਆ ਨਿਊਜ਼ਲ ਤਾਂ ਲੱਗੀ ਨਹੀਂ, ਪਹਿਲਾਂ ਬੋਲਦੀ ਨਹੀਂ ਸੀ ਓਏ,
ਚੱਲ ਆ ਜਾ ਹੁਣ, ਆ ਸ਼ੰਮੇ।
ਹੁਣ ਨਿਊਜ਼ਲ ਬੋਲਦੀ ਆ ਓਏ।
ਰੇਸ ਖਿੱਚੀ ਪਈ ਸੀ।
ਹੁਣ ਹੋਊਗਾ ਹੋਊਗਾ। ਆ ਹੁਣ ਨਿਊਜ਼ਲ ਬੋਲਦੀ ਆ।
ਗਿੰਮੀ ਦਾ ਇਹ ਕਰਦਾ ਜਿਵੇਂ ਉੱਥੋਂ।
ਲਾਲਾ ਦਾ ਬਾਬਾ ਆਇਆ ਮੈਂ।
ਇਹ ਕੀ?
ਓਏ ਕੱਟਣੀ ਨਹੀਂ ਉਹ ਚੰਗਾ ਏ।
ਓ ਵਾਹ ਵਾ ਬਾਬਾ, ਕਮਾਲ ਕਰਤੀ।
ਚਾਹੇ ਕਿੰਨੇ ਚਿਰ ਦੀ
ਲਓ ਜੀ, ਓ ਰੇਸ ਖਿੱਚੀ ਹੋਈ ਸੀ ਪਹਿਲਾਂ ਤਾਂ, ਨਿਊਜ਼ਲ ਤਾਂ ਬੋਲਦੀ ਨਹੀਂ ਸੀ।
ਮੈਂ ਤਾਂ ਮੈਂ ਲਿਆ ਉਧਰ ਬੁਲਾਉਣਾ।
ਓਏ ਕਾਣੂ ਰੇਸ ਖਿੱਚੀ ਪਈ ਸੀ ਇਹਨੇ ਯਾਰ, ਨਿਊਜ਼ਲ ਤਾਂ ਬੋਲਦੀ ਨਹੀਂ ਸੀ। ਹੋਰ
ਆ ਪਰਨੇ ਲੈ ਕੇ ਭਾਂਦੇ ਦਾ, ਉਹ ਮੇਰਾ ਪਰਨਾ ਲੈ ਗਿਆ ਟਰੈਕਟਰ ਸਟਾਰਟ।
ਮੈਨੂੰ ਆਇਆ ਸੀ ਪਰਨਾ ਉਹ ਚ ਫਸੂ ਹੈਂਡਲ ਚ।
ਸਾਲੇ ਭਰਨਾ ਨਹੀਂ ਡਿੱਗਿਆ, ਕੁਛ ਨਹੀਂ ਡਿੱਗਿਆ।
ਲਓ ਜੀ, ਹੁਣ ਚੱਲਦੇ ਆਪਾਂ ਘਰੇ। ਮੇਰੇ ਹਿਸਾਬ ਨਾਲ 3 3:30 ਹੋ ਗਏ ਤੇ ਇਸ ਵੇਲੇ ਆਪਾਂ ਘਰੇ ਵਗ ਜਾਂਦੇ ਹੁੰਦੇ ਹਾਂ। ਘਰੇ ਜਾ ਕੇ ਮਿਲਦੇ ਹਾਂ ਹੁਣ ਆਪਾਂ। ਨੇ ਕਿਹਾ, ਕਹਿੰਦੀ ਨਾਲੇ ਤਾਂ ਸਬਜ਼ੀ ਆਹ ਆਲੂ ਪਾ ਦਿਓ, ਇੱਕ ਰੋਟੀ ਲਿਆ ਦਿਓ।
ਹਜੇ ਉਹ ਵੀ ਲਈ ਬੈਠੀ ਆ ਆਲੂ ਨਾਲੇ।
ਹੂੰ
ਆਲੂ ਨਾਲੇ ਹਜੇ ਉਹ ਵੀ ਲਈ ਬੈਠੀ ਆ।
ਹੂੰ
ਕਿਉਂ ਉਵੇਂ ਪਿਆ ਰੱਖੀ।
ਲਓ ਜੀ ਮਿੱਤਰੋ, ਅੱਜ ਆਪਾਂ ਹੋ ਗਏ ਸੀ ਬਿਮਾਰ, ਬੁਖਾਰ ਹੋ ਗਿਆ ਸੀਗਾ ਆਪਾਂ ਨੂੰ, ਤੇ ਨਾ ਤਾਂ ਆਪਾਂ ਅੱਜ ਦੁਕਾਨ ਖੋਲ੍ਹੀ ਆ ਤੇ ਨਾ ਆਪਾਂ ਉੱਥੇ ਗਏ ਆ ਸੇਵਾ ਕਰਨ, ਤੇ ਨਾ ਹੀ ਆਪਾਂ ਤੋਂ ਬਲੌਗ ਪਿਆ ਹਨਾ। ਜਿਹੜਾ ਕੱਲ੍ਹ ਬਣਿਆ ਸੀ, ਕੱਲ੍ਹ ਬਣਾਇਆ ਸੀ, ਉਹ ਵੀ ਬਲੌਗ ਆਪਾਂ ਪਾਇਆ ਨਹੀਂ ਹੈਗਾ। ਤੂੰ ਰੋਟੀ ਖਾਈ ਜਾਂਦਾ ਸੀ, ਮੈਨੂੰ ਕਹਿੰਦੀ ਪਾਪਾ ਮੰਮਾ ਤੋਂ ਨਾਲੇ ਤਾਂ ਰੋਟੀ ਲਿਆ ਦਿਓ ਤੇ ਨਾਲੇ ਸਬਜ਼ੀ ਪਵਾ ਕੇ ਲਿਆ ਦਿਓ ਆਲੂ। ਹਾਂਜੀ, ਲਓ ਜੀ, ਲਓ ਜੀ ਮਹਾਰਾਣੀ ਜੀ, ਖਾਓ ਜੀ। ਦੇਖੋ ਐਨਕ ਲਾਈ ਬੈਠੀ ਹੈ ਰਾਤ ਨੂੰ। ਆਹ ਦੇਖੋ ਰੋਟੀ, ਉਹ ਤਾਂ ਇਕੱਲੇ ਹੀ ਰੋਟੀ ਖਾਈ ਜਾਂਦਾ ਅੱਜ।
ਮੰਮੀ ਬਿਮਾਰ ਹੋ ਰਹੇ ਨੇ, ਮੰਮੀ ਨੂੰ ਅੱਜ ਮੰਮੀ ਦੇ ਟੈਸਟ ਕਰਾਏ ਸੀਗੇ ਤੇ ਇਨਫੈਕਸ਼ਨ ਜੀ ਆ ਗਈ ਸੀ, ਤੇ ਡੈਡੀ ਦੇ ਪਹਿਲਾਂ ਸੈੱਲ ਘਟੇ ਸੀ, ਹੁਣ ਵੱਧ ਗਏ ਹਨਾ। ਤੇ ਡੈਡੀ ਵੀ ਅੱਜ ਦੁਬਾਰੇ ਟੈਸਟ ਕਰਾ ਕੇ ਲੈ ਕੇ ਆਇਆ। ਡੈਡੀ ਦਾ ਪਤਾ ਕੀ, ਟਿਕਦੇ ਨਹੀਂ ਹੈਗੇ, ਵਧੀਆ ਸੈੱਟ ਹੋ ਗਏ ਸੀ ਤੇ ਉਹ ਪੈਂਦੇ ਨਹੀਂ ਹੈਗੇ, ਬੈਠਿਆ ਨਹੀਂ ਜਾਂਦਾ ਨਾ ਸਿਆਣੇ ਬੰਦੇ ਤੋਂ, ਪਤਾ ਹੀ ਹੁੰਦਾ ਹਨਾ ਆਪਾਂ ਨੂੰ, ਸਭ ਦੇ ਘਰੇ ਹੀ ਚੱਲਦਾ। ਤੇ ਕਿੰਨੇ ਵਾਰੀ ਕਹਿੰਦੇ ਵੀ ਰੈਸਟ ਕਰ ਲੈ, ਕਹਿੰਦਾ ਬੈਠੀ ਆ, ਮਹੀਨਾ ਹੋ ਗਿਆ, 2 ਮਹੀਨੇ ਹੋ ਗਏ ਪਾਣੀ ਆਏ ਨੂੰ, ਉਹ ਗੱਲ ਨਹੀਂ ਹੁੰਦੀ। ਫਿਰ ਵੀ ਤੁਰੇ ਫਿਰੇ ਨਾ ਹੁੰਦੀ ਜਿਹੜੀ ਉਹ ਬੈੱਡ ਰੈਸਟ ਹੁੰਦੀ ਹੈਗੀ, ਉਹਦੇ ਨਾਲ ਬੰਦਾ ਠੀਕ ਹੁੰਦਾ ਹੈਗਾ। ਜਦੋਂ ਬੰਦਾ ਤੁਰਿਆ ਫਿਰਦਾ ਰਹਿੰਦਾ, ਵੈਸੇ ਵੀ ਬਾਕੀ ਊਂ ਹੀ ਚੱਲ ਰਿਹਾ ਹੈਗਾ ਇੱਧਰ ਸਾਡੇ ਏਰੀਏ 'ਚ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਸਾਰੇ ਕਿਤੇ ਚੱਲ ਰਿਹਾ ਇਹ ਬੁਖਾਰ ਜਿਹੇ ਵਾਲਾ ਹਨਾ। ਤੇ ਇੱਕ ਪਰਿਵਾਰ ਦੇ ਵਿੱਚ ਦੋ ਦੋ ਜੀ ਪਏ ਨੇ ਹਰੇਕ ਦੇ ਘਰੇ, ਤੇ ਸਭ ਦੇ ਚੱਲ ਰਿਹਾ ਹਨਾ ਇਹ। ਵਾਹਿਗੁਰੂ ਮੈਂ ਤਾਂ ਕਹਿੰਦਾ ਠੀਕ ਕਰਦੇ, ਇਦਾਂ ਦੀ ਪ੍ਰੋਬਲਮ ਕਿਸੇ ਦੇ ਪਰਿਵਾਰ ਤੇ ਵੀ ਨਾ ਆਵੇ। ਤੇ ਥੋੜ੍ਹੇ ਥੋੜ੍ਹੇ ਬੁਖਾਰ ਨਾਲ ਕਿੱਡੀ ਪ੍ਰੋਬਲਮ ਹੋ ਜਾਂਦੀ ਹੈ। ਮੈਂ
ਲਾਈਵ ਚ।
ਹਾਂ ਲਾਈਵ ਤਾਂ ਚੱਲ ਆਪਾਂ ਹੁਣ ਹੋਵਾਂਗੇ, vlog ਤਾਂ ਸਵੇਰੇ ਪਾਵਾਂਗੇ।
ਨਹੀਂ, vlog ਦੇ ਵਿੱਚ ਦੱਸ ਦੋ ਨਾ, ਜਿਹੜੇ ਸਵੇਰੇ ਦੇਖਣਗੇ ਪਤਾ ਲੱਗ ਜੂਗਾ।
ਬਾਕੀ ਨਾ ਹੁਣ ਆਪਾਂ 8 ਵਜੇ ਜਾਂ 9 ਵਜੇ ਰਾਤ ਨੂੰ ਮਤਲਬ ਵੀ ਲਾਈਵ ਹੋਇਆ ਕਰਾਂਗੇ ਡੇਲੀ। ਰਾਤ ਵੀ ਹੋਏ ਸੀ ਆਪਾਂ ਤੇ ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਹਨਾ। ਤੇ ਅੱਜ ਵੀ ਹੋਵਾਂਗੇ ਲਾਈਵ ਆਪਾਂ ਰੋਟੀ ਰੋਟੀ ਖਾ ਕੇ। ਹਾਂ, ਤੇ 8 ਤੋਂ ਲੈ ਕੇ 9 ਦੇ ਵਿੱਚ ਵਿੱਚ ਆਪਾਂ ਲਾਈਵ ਕਦੋਂ ਵੀ ਹੋ ਸਕਦੇ, ਵੈਸੇ ਤਾਂ ਆਪਾਂ 8:30 ਵਜੇ ਤੋਂ ਬਾਅਦ ਬਾਅਦ ਹੋਇਆ ਕਰਾਂਗੇ। ਚਲੋ ਮਿੱਤਰੋ, ਹੁਣ ਮਿਲਦੇ ਹਾਂ ਅਗਲੇ vlog ਦੇ ਵਿੱਚ। ਆਹ ਕੱਲਾ vlog ਜਿਹੜਾ ਨਹੀਂ ਪਿਆ ਉਹਦੇ ਵਿੱਚ ਆਪਾਂ ਐਡ ਕਰਾਂਗੇ ਇਹ video, ਤੇ ਜਿਹੜੇ ਉੱਥੇ ਸੇਵਾ ਕਰਾ ਰਹੇ ਸੀਗੇ ਉਹਦੇ ਵਿੱਚ ਐਡ ਕਰਾਂਗੇ ਇਹਨੂੰ। ਬਾਕੀ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ।